ਫੀਮ ਖਾਣੀ ਛੱਡਤੀ ਆ, ਹੋ ਗਏ ਦਾਰੂ ਤੇ, ਕੋਈ ਐਬ ਤਾਂ ਲੱਗਦਾ ਆ ਮਾਰੂ ਜੇ। ਸ਼ਹਿਰ ਚੰਡੀਗੜ੍ਹ ਦਾ ਹੀ ਰੌਲਾ ਏ ਸਾਰਾ, ਤਾਂ ਹੀ ਤੇਰਾ ਚੱਲਦਾ ਦਿਮਾਗ ਨੀ।
ਮੁਟਿਆਰਾਂ, ਵਿਆਂਦੜਾਂ ਤੇ ਹੋਰ ਸਭ ਔਰਤਾਂ ਦੇ ਮਨਾਂ ਵਿੱਚ ਖੇਡਾਂ ਭਰ ਜਾਣਾ ਤੇ ਸੁਭਾਵਿਕ ਹੈ। ਗੱਭਰੂ ਖੁਸ਼ ਹੁੰਦੇ ਹਨ ਕਿਉਂਕਿ ਜੋ ਉਹਨਾਂ ਦੀਆਂ ਮੰਗੇਤਰਾਂ, ਵਹੁਟੀਆਂ ਤੇ ਭੈਣਾਂ ਸਭ ਖੁਸ਼ ਹਨ। ਬੁੱਢੇ ਬੁੱਢੀਆਂ ਖੁਸ਼ ਹੁੰਦੇ ਹਨ ਕਿਉਂਕਿ ਉਹਨਾਂ ਦੇ ਬੱਚੇ ਬੱਚੀਆਂ ਖੁਸ਼ ਹਨ।
ਸੋ ਆਪਣੇ ਵਿਚਕਾਰ ਇਸ ਇਲਾਕੇ ਦੀ ਆਨ ਮਾਨ ਸ਼ਾਨ MLA ਸਾਹਿਬ ਡਾਕਟਰ ਚਰਨਜੀਤ ਸਿੰਘ ਚੰਨੀ, ਆਪ ਪਾਰਟੀ ਦੇ MLA ਪਹੁੰਚ ਚੁੱਕੇ ਨੇ। ਸੋ ਹੋਰ ਜ਼ੋਰਦਾਰ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਵੇ। ਆਪਣੇ ਦੇ ਵਿੱਚ ਤਕਰੀਬਨ 10 ਜਾਂ 15 ਮਿੰਟ ਦੇ ਲਈ ਉਹਨਾਂ ਨੇ ਸ਼ਿਰਕਤ ਕਰਨੀ ਹੈ।
ਚਰਨਜੀਤ ਸਿੰਘ ਚੰਨੀ ਸਾਹਿਬ ਪਹੁੰਚੇ ਹੋਏ ਨੇ ਤੇ ਸੰਦੀਪ ਬਾਈ ਜੀ, ਜਿਨ੍ਹਾਂ ਦੀ ਬਦੌਲਤ ਤੁਸੀਂ ਸਾਰੇ ਇਕੱਠੇ ਹੋਏ। ਇੰਨਾ ਸੋਹਣਾ ਪ੍ਰੋਗਰਾਮ ਚੱਲਦਾ, ਵਿੱਚ ਮੈਂ ਵੈਸੇ ਤੰਗ ਕਰਨ ਆ ਗਿਆ ਤੁਹਾਨੂੰ। ਬੜੀ ਸੋਹਣੀਆਂ ਪਰਫਾਰਮੈਂਸਾਂ ਚੱਲ ਰਹੀਆਂ ਸਾਰੇ ਸਟੂਡੈਂਟਾਂ ਦੀਆਂ ਤੇ ਬੜਾ ਵਧੀਆ ਲੱਗਦਾ। ਸੋ ਬਹੁਤਾ ਟਾਈਮ ਨਾ ਲੈਂਦੇ ਹੋਏ।
ਤੁਹਾਡੇ ਕੰਮ ਦੀਆਂ ਗੱਲਾਂ, ਧਿਆਨਯੋਗ ਗੱਲਾਂ, ਠੀਕ ਹੈ। ਸਟਾਰਟ ਕਰਦੇ ਹਾਂ ਕਿ ਜਦੋਂ ਅਸੀਂ ਹਰ ਸਾਲ ਵੈਸੇ ਤਾਂ ਕੋਈ ਨਾ ਕੋਈ ਈਵੈਂਟ ਆਪਣੇ ਇੰਸਟੀਚਿਊਟ ਦੇ ਵਿੱਚ ਕਰਦੇ ਹਾਂ। ਉਹ ਤਾਂ ਕਰਦੇ ਹਾਂ ਕਿਉਂਕਿ ਇੰਸਟੀਚਿਊਟ ਮੋਰਿੰਡੇ 'ਚ ਬਹੁਤ ਸਾਰੇ ਨੇ, ਆਈਲੈਟਸ ਸੈਂਟਰ ਨੇ ਚੱਲਦੇ ਨੇ ਜਾਂ ਫਿਰ ਬੜੇ ਅਦਾਰੇ ਚੱਲਦੇ ਨੇ, ਠੀਕ ਹੈ ਜੀ। ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਕੋਲ ਬੱਚਾ ਹੈਗਾ ਤਾਂ ਅਸੀਂ ਚਾਹੁੰਦੇ ਹਾਂ ਕਿ ਜੇ ਬੱਚਾ ਹੈਗਾ ਤਾਂ ਬੱਚੇ, ਇਹ ਨਹੀਂ ਹੈਗਾ ਸਾਡਾ ਕੰਮ ਕਿ ਤੁਸੀਂ ਆਉਂਦੇ ਹੋ, ਫੀਸ ਦੇਤੀ, ਅਸੀਂ 2 ਘੰਟੇ ਲਵਾ ਤੇ ਚਲੋ। ਅਸੀਂ ਚਾਹੁੰਦੇ ਹਾਂ ਕੁਝ ਅਲੱਗ ਹੋ ਜਾਵੇ। ਅਲੱਗ ਦਾ ਮਤਲਬ ਕਿ ਤੁਹਾਡੇ 'ਚ ਜਿਹੜਾ ਟੈਲੈਂਟ ਛਿਪਿਆ, ਉਹਨੂੰ ਅਸੀਂ ਬਾਹਰ ਲੈ ਕੇ ਆਈਏ। ਸ਼ੋਰਟ ਟਰਮ ਕੋਰਸ ਹੈ, ਇੱਕ ਡਿਪਲੋਮੇ ਵੀ ਹੈਗੇ ਆ ਜੋ ਤੁਸੀਂ ਕਰਦੇ ਹੋ, ਤਾਂ ਅਸੀਂ ਉਹਨਾਂ 'ਚ ਚਾਹੁੰਦੇ ਹਾਂ ਕਿ ਦੋ ਤਿੰਨ ਈਵੈਂਟ ਅਸੀਂ ਸਾਲ 'ਚ ਕਰਾਉਂਦੇ ਹਾਂ, ਜਿਵੇਂ ਬਲੱਡ ਡੋਨੇਸ਼ਨ ਕੈਂਪ ਅਸੀਂ ਹਰ ਸਾਲ ਲਗਵਾਉਂਦੇ ਹਾਂ। ਜਿਹੜੇ ਬੱਚੇ ਲੌਂਗ ਟਰਮ ਸਾਡੇ ਨਾਲ ਚੱਲਣਗੇ, 1 ਈਅਰ ਦੇ ਵਿੱਚ ਸ਼ਾਇਦ ਉਹ ਆਉਣ ਵਾਲਾ ਸਾਡਾ ਬਲੱਡ ਕੈਂਪ ਉਹ ਵੀ ਦੇਖ ਸਕਣ। ਇਸ ਤੋਂ ਬਾਅਦ ਸਾਡੀ ਲੋਹੜੀ ਸੈਲੀਬ੍ਰੇਸ਼ਨ ਹੁੰਦੀ ਹੈ, ਉਹ ਵੀ ਅਸੀਂ ਇਸੇ ਤਰ੍ਹਾਂ ਮਨਾਉਂਦੇ ਹਾਂ, ਲੋਹੜੀ ਵੀ ਬਹੁਤ ਵਧੀਆ ਤਰੀਕੇ ਨਾਲ, ਤੇ ਜਾਂ ਫਿਰ ਸਾਡਾ ਇਹ ਤੀਜ ਸੈਲੀਬ੍ਰੇਟ ਹੈ। ਇਸ ਤੋਂ ਇਲਾਵਾ ਛੋਟੇ ਛੋਟੇ ਈਵੈਂਟ ਹੋਰ ਹੁੰਦੇ ਆ, ਵੂਮਨ ਡੇ ਆ ਗਿਆ ਜਾਂ ਫਿਰ ਹੋਰ ਇੱਦਾਂ ਦੇ, ਉਹ ਅਸੀਂ ਮਨਾਉਂਦੇ ਰਹਿੰਦੇ ਹਾਂ। ਉਹ ਤਾਂ ਮਨਾਉਂਦੇ ਤਾਂ ਕਿ ਐਕਟੀਵਿਟੀ ਰਾਹੀਂ ਤੁਹਾਡੀ ਪਰਫਾਰਮੈਂਸ, ਤੁਹਾਡੇ 'ਚ ਕਿਹੜਾ ਟੈਲੈਂਟ ਹੈ, ਉਹ ਸਾਹਮਣੇ ਆ ਜਾਂਦਾ।
ਸੋ ਜਦੋਂ ਆਪਾਂ ਤੀਜ ਬਾਰੇ ਅਸੀਂ ਸੋਚਿਆ ਕਿ ਆਪਾਂ ਇੱਕ ਤੀਜ ਦਾ ਪ੍ਰੋਗਰਾਮ ਕਰਨਾ, ਤੁਹਾਨੂੰ ਅਨਾਉਂਸ ਕੀਤਾ ਗਿਆ, ਦੋਨੇ ਆਪਣੀਆਂ ਜਿਹੜੀਆਂ ਬ੍ਰਾਂਚਾਂ ਹੈਗੀਆਂ ਮੋਰਿੰਡੇ ਦੇ ਵਿੱਚ, ਹਨਾ, ਕੀਤਾ ਤੁਹਾਨੂੰ। ਤਾਂ ਉਸ ਸਮੇਂ ਕੀ ਹੋਇਆ, ਬਹੁਤ ਸਾਰੇ ਬੱਚੇ ਝਿਜਕਦੇ ਮਾਰੇ ਨਾ।
ਅੱਜ ਪੰਜਾਬ ਐਜੂਕੇਸ਼ਨ ਸੈਂਟਰ ਦੇ ਵਿੱਚ ਆਪਣਾ ਤੁਹਾਡਾ ਤੀਜ ਸੈਲੀਬ੍ਰੇਟ ਕੀਤੀ ਗਈ ਹੈ, ਹੈ ਨਾ? ਤੇ ਪੂਰਾ ਕੀ ਸੀਗਾ ਜੀ ਪ੍ਰੋਗਰਾਮ ਅੱਜ ਦਾ ਤੇ ਕੀ ਕੀ ਪਰਫਾਰਮ ਕੀਤਾ ਬੱਚਿਆਂ ਨੇ, ਜ਼ਰੂਰ ਦੱਸੋ ਇਹਦੇ ਬਾਰੇ।
ਅੱਜ ਸਾਡੇ ਇੰਸਟੀਚਿਊਟ Punjab Education Center Morinda ਦੇ ਵਿੱਚ ਬੱਚਿਆਂ ਨੇ ਬਹੁਤ ਵਧੀਆ ਤੀਜ ਦਾ ਤਿਉਹਾਰ ਸੈਲੀਬ੍ਰੇਟ ਕੀਤਾ, ਜਿਸ ਦੇ ਵਿੱਚ ਬੱਚਿਆਂ ਨੇ ਪੰਜਾਬੀ ਕਲਚਰ ਬਾਰੇ ਬਹੁਤ ਵਧੀਆ ਪਰਫਾਰਮ ਕੀਤਾ, ਪੰਜਾਬੀ ਕਲਚਰ ਬਾਰੇ ਦੱਸਿਆ ਤੇ ਨਾਲ ਹੀ ਆਪਾਂ ਜਿਹੜੇ ਜਿਹੜੇ ਸਾਡੇ ਕੋਲ ਪਤਵੰਤੇ ਸੱਜਣ ਪਹੁੰਚੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਨਾਲ ਨਾਲ ਸਾਡੇ ਸਟੂਡੈਂਟਸ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਵਧੀਆ ਪਰਫਾਰਮ ਕੀਤਾ ਤੇ ਇਸ ਰੰਗਾ ਰੰਗ ਪ੍ਰੋਗਰਾਮ ਦੇ ਵਿੱਚ ਹੋਰ ਵੀ ਰੰਗ ਬੰਨ੍ਹਿਆ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਬੱਚੇ ਸਟੇਜ 'ਤੇ ਇੱਦਾਂ ਦੀਆਂ ਪਰਫਾਰਮੈਂਸਿਸ ਦਿੰਦੇ ਰਹਿੰਦੇ ਆ। ਬੜੇ ਮਾਣ ਵਾਲੀ ਗੱਲ ਹੈ ਤੇ ਸਾਨੂੰ ਪ੍ਰਾਊਡ ਫੀਲ ਹੋ ਰਿਹਾ ਤੇ ਬੱਚਿਆਂ ਨੇ ਬਹੁਤ ਵਧੀਆ ਪ੍ਰੋਗਰਾਮ ਅੱਜ ਦਾ ਸਾਡਾ ਜਿਹੜਾ ਇਹ ਸੀਗਾ ਤੀਜ ਦਾ ਤਿਉਹਾਰ, ਬਹੁਤ ਹੀ ਵਧੀਆ ਤੇ ਇਹਨੂੰ ਬਹੁਤ ਹੀ ਵਧੀਆ ਢੰਗ ਨਾਲ ਨੇਪਰੇ ਚਾੜ੍ਹਿਆ। ਕਿ ਅੱਜ ਬੱਚਿਆਂ ਨੇ ਜਿਵੇਂ ਮਹਿੰਦੀ ਦਾ ਕੰਪੀਟੀਸ਼ਨ ਰੱਖਿਆ ਗਿਆ, ਉਸ ਵਿੱਚ ਬੱਚਿਆਂ ਨੇ ਬਹੁਤ ਵਧੀਆ ਮਹਿੰਦੀ ਲਗਾਈ ਤੇ ਇਸ ਤੋਂ ਬਿਨਾਂ ਹੋਰ ਲੋਕ ਗੀਤ ਬੱਚਿਆਂ ਵੱਲੋਂ ਗਾਏ ਗਏ ਤੇ ਨਾਲ ਹੀ ਨਾਲ ਸਟੂਡੈਂਟਸ ਦਾ ਤੇ ਨਾਲ ਹੀ ਨਾਲ ਸਾਡੇ ਇੰਸਟੀਚਿਊਟ ਦੇ ਵਿੱਚ ਜੋ ਮਹਿਮਾਨ ਸਾਡੇ ਪਹੁੰਚੇ, ਆਪਣਾ ਬਹੁਤ ਹੀ ਕੀਮਤੀ ਸਮਾਂ ਉਹਨਾਂ ਨੇ ਸਾਨੂੰ ਦਿੱਤਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਨਾਲ ਨਾਲ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਤੇ ਇੱਦਾਂ ਦੇ ਪ੍ਰੋਗਰਾਮ ਅਸੀਂ ਆਪਣੇ ਇੰਸਟੀਚਿਊਟ ਦੇ ਵਿੱਚ ਕਰਵਾਉਂਦੇ ਰਹਿੰਦੇ ਹਾਂ। ਸਾਡਾ ਇੱਕੋ ਇੱਕ ਮੋਟਿਵ ਹੁੰਦਾ ਹੈ ਕਿ ਬੱਚਿਆਂ ਨੂੰ ਐਜੂਕੇਸ਼ਨ ਦੇ ਨਾਲ ਨਾਲ ਕਲਚਰ ਐਕਟੀਵਿਟੀਜ਼ ਦੇ ਵਿੱਚ ਵੀ ਅਸੀਂ ਅੱਗੇ ਲੈ ਕੇ ਆਈਏ, ਜਿਹਦੇ ਨਾਲ ਬੱਚਿਆਂ ਦੀ ਹੌਸਲਾ ਅਫਜ਼ਾਈ ਹੋਵੇ। ਜਿਹੜੇ ਜਿਹੜੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮ ਕੀਤਾ ਜਾਂ ਜਿਹੜੇ ਜਿਹੜੇ ਬੱਚਿਆਂ ਨੂੰ ਸਾਨੂੰ ਲੱਗੇ ਕਿ ਬੈਸਟ ਪਰਫਾਰਮਰ ਹੈਗੇ ਆ, ਤਾਂ ਉਹ ਬੱਚਿਆਂ ਨੂੰ ਅਸੀਂ ਉਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ, ਮੀਨਸ ਕਿ ਉਹਨਾਂ ਨੂੰ ਮੋਮੈਂਟੋਜ਼ ਵਗੈਰਾ ਵੀ ਦਿੱਤੇ ਤਾਂ ਕਿ ਬੱਚੇ ਹੋਰ ਮੋਟੀਵੇਟ ਹੋਣ ਤੇ ਅੱਗੇ ਵੱਧ ਵੱਧ ਕੇ ਇਸ ਇੱਦਾਂ ਦੀ ਐਕਟੀਵਿਟੀਜ਼ ਦੇ ਵਿੱਚ ਪਾਰਟੀਸਪੇਟ ਕਰਦੇ ਰਹਿਣ। ਸੋ ਬਹੁਤ ਹੀ ਧੰਨਵਾਦ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਸਾਡੇ ਲਈ ਕੱਢਿਆ ਤੇ ਸਟੂਡੈਂਟਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।